ਮੇਰਾ ਜੀਜੇ ਯਾ ਬਦਰਿੰਨ ਲੋਆ ਮੇਰੇ ਉਹਨਾਂ ਦੀ ਵਾਈਫ ਹੈ ਮੇਰੇ ਤੇ ਸਵੇਰੇ ਸਕੂਲ ਲਈ ਜਿਆਦਾ ਸੀ ਡਿਊਟੀ ਜੇਸਾ ਮੈਂ ਇਨਸੀਡੈਂਟ ਦੱਸਿਆ ਮੈਂ ਉਹਨੇ ਕਿ ਪਿੱਛੇ ਡਿਪਰ ਨੇ ਹਿੱਟ ਕੀਤਾ ਉਹਨਾਂ ਨੂੰ ਤੇ ਹੈਂਡ ਦਾ ਥੋੜਾ ਇਸ਼ੂ ਹੋਇਆ ਕੱਟ ਆਫ ਹੋਇਆ ਤੇ ਲੈਗ ਤੇ ਉਹਨਾਂ ਦੀ ਪੇਨ ਜਿਆਦਾ ਹੋਇਆ ਮੇਜਰ ਹੋਈ ਹੈ ਇਨਸੀਡੈਂਟ ਤੇ ਮਾਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ ਹੋ ਮੇਨ ਪਾਰਟ ਉਹ ਵਰਦਮਨ ਚੌਂਕ ਮੇਨ ਚੌਂਕ ਹੈ ਉਹਦੇ ਲਾਗੇ ਚਾਰ ਸਕੂਲ ਹੈਗੇ ਆ ਨਾ ਹਾਤਿੰ ਮਾਰਨਿੰਗ ਕੋਈ ਲਾਈਟਿੰਗਸ ਵਰਾ ਦਾ ਇਸ਼ੂ ਹੈਗਾ ਵਾ ਲਾਈਟਾਂ ਵੀ ਨਹੀਂ ਚੱਲਦੀਆਂ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਉੱਥੇ ਜਿਹੜੀ ਖੜੀ ਹੋਵੇ ਉੱਥੇ ਕਿ ਬੱਚਿਆਂ ਨੂੰ ਕ੍ਰੋਸ ਰੋਡ ਕਲੋਸ ਕਰਾ ਰਹੇ ਕੋਈ ਉੱਥੇ ਹੈ ਨਹੀਂ ਐਦਾਂ ਦੀ ਸਵੇਰ ਸੇਫਟੀ ਹੈ ਹੀ ਨਹੀਂ ਇਹ ਮੇਰੀ ਵੀ ਗੁੜੀ ਜਾਂਦੀ ਸੀਗੀ ਉੱਥੇ 39 ਸਟਾ ਪੜਦੇ ਆ ਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਜਾਂ ਲੇਡੀਜ਼ ਲਈ ਇਹ ਜੀ ਮੇਟਰ ਆ ਕੇ ਜਾਂਦੇ ਆ ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਹਾਸਾ ਹੋਇਆ ਤੇ ਪਰ ਜਿੱਦਾ ਨਹੀਂ ਤੂੰ ਬੜਾ ਮੈਡਮ ਨੇ ਦੱਸਿਆ ਕਿ ਮੈਂ ਕੋਦੇ ਇਹਨਾਂ ਨੂੰ ਸੀਐਮਸੀ ਵਿੱਚ ਲੈ ਕੇ ਆਈ ਹਾਂ ਤੇ ਪਰਿਵਾਰ ਪਹੁੰਚਿਆ ਤਾਂ ਉਹ ਕਿਸ ਤਰ੍ਹਾਂ ਇਨਸੀਡੈਂਟ ਤੋਂ ਬਾਅਦ 10 ਮਿੰਟ ਬਾਅਦ ਹੀ ਫੋਨ ਆਇਆ ਸੀ ਅੰਕਲ ਜੀ ਨੂੰ ਤੇ ਨਾਲ ਹੀ ਉਹ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ ਜ ਆਪਣੇ ਉੱਥੇ ਸੀਐਮਸੀ ਆਇਆ ਆਈ ਦਿਨ ਲਗਾਤਾਰ ਟਿੱਪਰ ਜਿਹੜੇ ਨਹੀਂ ਲਗਾਤਾਰ ਉੱਪਰ ਇਸ ਤਿੱਕੇ ਦੇ ਨਾਲ ਝੋੜ ਰਹੇ ਨੇ ਇਹਨਾਂ ਦੀ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਉਦੋਂ ਤੱਕ ਡਰਾਈਵਰ ਜਿਹੜੇ ਨੇ ਮੌਕੇ ਤੋਂ ਭੱਜ ਗਏ ਤੇ ਕੀ ਕਾਰਵਾਈ ਚਾਹੀਦੀ ਹੈ ਇਸ ਤਰੀਕੇ ਨਾਲ ਕਾਰ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ ਜਾਂ ਤਾਂ ਨਾਲ ਇਹਨਾਂ ਨੂੰ ਪ੍ਰੋਵਾਈਡ ਕਰਨ ਕੋਈ ਪਰਸਨ ਨਾਲ ਹੋਵੇ ਕਿ ਨਾਲੇ ਸਪੀਡ ਲਿਮਿਟ ਉਹਨਾਂ ਦੀ ਥੋੜੀ ਸਹੀ ਕੀਤੀ ਜਾਵੇ ਕਿ ਜਿਵੇਂ ਸਵੇਰੇ ਫੇਰ ਪ ਜਾਂਦੇ ਨੇ ਕਿ ਨਾਲੇ ਨਸ਼ੇ ਕੀਤੇ ਹੁੰਦੇ ਉਹਨਾਂ ਨੇ ਉਹਨਾਂ ਦੇ ਵੀ ਥੋੜਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਾਣਾ ਕੰਟਰੋਲ ਕਰਨ ਕੁਝ ਨਮਸਕਾਰ ਜੀ ਮੈਂ ਨਿਤਪੋਰਾ ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ ਵਰਤਮਾਨ ਚੌਕ ਦੇ ਵਿੱਚ ਸਵੇਰੇ ਇੱਕ ਹਾਸਾ ਹੋਇਆ ਕਿ ਮੈਂ ਮੰਨਣਾ ਕਿਸੇ ਕੋ ਸਰੋ ਸਕੂ ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਤੇ ਇੱਕ ਕਾਫੀ ਜਮ ਸੀਗਾ ਉੱਥੇ ਮੇਰੇ ਖਿਆਲ ਘਟੋਟੇ ਨਾ ਨਾ ਕਰਦੇ ਵੀ ਸੋ ਤੋਂ ਉੱਪਰ ਗੱਡੀਆਂ ਖੜੀਆਂ ਸੀ ਚਾਰੋਂ ਚੌਂਕ ਦੇ ਸਾਈਡ ਤੇ ਜਦੋਂ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ ਤੇ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਣ ਲਈ ਤੜਫ ਰਹੀ ਸੀ ਜਿਹਦਾ ਰਾਈਟ ਹੈਂਡ ਔਰ ਰਾਈਟ ਸਾਈਡ ਦੀ ਲੈਗ ਬੋਡੀ ਪਾਰਟਸ ਸੈਪਰੇਟ ਹੋ ਚੁੱਕੀ ਸੀ ਇਹ ਜਿਹੜਾ ਥਮਤਾ ਬਿਲਕੁਲ ਹੀ ਖਤਮ ਹੋ ਚੁੱਕਾ ਸੀਗਾ ਤੇ ਦੇਖਣ ਤੇ ਇਹ ਲੱਗ ਰਿਹਾ ਸੀ ਲੋਕ ਇਮੋਸ਼ਨਲੈਸ ਹੋ ਚੁੱਕੇ ਨੇ ਬਿਲਕੁਲ ਉਹਨਾਂ ਦੇ ਆਲੇ-ਦੁਆਲੇ ਗੱਡੀਆਂ ਨਿਕਲ ਰਹੀਆਂ ਸੀ ਪੁੱਛ ਕੇ ਫਿਰ ਸਫਾਈ ਕਰਮਚਾਰੀ ਤੇ ਕੁਝ ਲੋਕਾਂ ਨੇ ਮੇਰੀ ਹੈਲਪ ਕਰਕੇ ਪੂਰਾ ਏਰੀਆ ਉਥੇ ਜਿਹੜਾ ਟ੍ਰੈਫਿਕ ਸੀਗਾ ਉਹ ਰੋਕਿਆ ਗਿਆ ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ ਅਸੀਂ ਗੱਡੀ ਚ ਪਾ ਕੇ ਮਾਮ ਨੂੰ ਲੈ ਕੇ ਆਏ ਆ ਤੇ ਹੁਣ ਮਾਮ ਸੇਫ ਨੇ ਤੇ ਮੈਂ ਇਹੀ ਅਪੀਲ ਕਰਨਾ ਚਾਹਨੀ ਆ ਸਾਰੇ ਲੋਕਾਂ ਨੂੰ ਕਿ ਪਲੀਜ਼ ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ ਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ ਥੋੜੀ ਜਿਹੀ ਇਨਸਾਨੀਅਤ ਜਗਾਓ ਜੀ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ ਤੇ ਨਈਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲੇਤਾ ਜਾਏਗਾ ਸਿਰਫ ਉਹ ਜ਼ਿੰਦਗੀ ਸੇਵ ਕਰੇ ਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ ਮੇਰਾ ਸਮਾਜਿਕ ਕਿਹੜੇ ਸਕੂਲੋਂ ਪੜ੍ਹਾਉਂਦੇ ਸੀ ਕਿ ਕਿੰਨਾ ਸਮਾਂ ਹੋਇਆ ਸੀ ਉਹਨਾਂ ਨੂੰ ਮੇਰੇ ਕੱਲ 7.5 8 ਵਜੇ ਦਾ ਟਾਈਮ ਸੀਗਾ 7:30 ਵਜੇ ਦਾ ਟਾਈਮ ਸੀਗਾ ਤੇ ਜਦੋਂ ਅਸੀਂ ਅਸੀਂ 8 ਵਜੇ ਤੱਕ ਇੱਥੇ ਹਸਪਤਾਲ ਲੈ ਕੇ ਆਏ ਆ ਮੇਰੇ ਪਹੁੰਚਣ ਤੋਂ ਪਹਿਲਾਂ 20 ਮਿੰਟ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ ਉਸ ਤੋਂ ਪਹਿਲਾਂ 20 ਮਿੰਟ ਤੇ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਆਈਆਂ ਹੋਣੀਆਂ ਕਿੰਨੀਆਂ ਗੱਡੀਆਂ ਗਈਆਂ ਹੋਣੀਆਂ ਤੇ ਇਹ ਹੀ ਅਪੀਲ ਹੈ ਕਿ ਜਿੰਨਾ ਟਾਈਮਲੀ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਈ ਜਾਏ ਸੇ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਸਕਦੇ ਹਾਂ। ਮੈਂ ਇਸ ਤਰ੍ਹਾਂ ਦੇਖਿਆ ਹੋਇਆ ਹੈ ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਉੱਪਰ ਜਿਹੜੇ ਜਮਰਾਜ ਬਣ ਕੇ ਘੁੰਮ ਰਹੇ ਨੇ ਵੀ ਪਹਿਲਾਂ ਵੀ ਤੁਹੰਦ ਚੌਕ ਦੇ ਵਿੱਚ ਕੁਝ ਪਰੇ ਜਾਨ ਲੈ ਸੀ ਤੇ ਦੂਸਰਾ ਹਾਸਲੇ ਤੇ ਤੀਜਾ ਚੌਕ ਦੇ ਵਿੱਚ ਹੋ ਗਿਆ ਸੀ। ਲੇਕਿਨ ਅੱਜ ਫੇਰ ਕੋਈ ਇੱਕ ਵੱਡਾ ਹਾਸਾ ਤੋਂ ਕੋਈ ਨਹੀਂ ਬਚਾਉ ਹੋਵੇ ਚਲੋ ਅਸੀਂ ਕਹਿੰਦੇ ਹਾਂ ਕਿ ਪੜੀ ਜਾਵੇ। ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਸੀਐਮ ਭਗਵੰਤ ਮਾਨ ਜੀ ਨੇ ਐਸਐਸ ਐਫ ਸੜਕ ਸੁਰੱਖਿਆ ਫੋਰਸ ਲਾਈ ਹੈ ਜਿਹੜੀ ਕਿ 22 ਕਿਲੋਮੀਟਰ ਤੱਕ 60 ਲੱਖ ਦੀ ਗੱਡੀ ਇੱਕ ਐਸਐਚਓ ਨੂੰ ਦਿੱਤੀ ਗਈ ਹੈ ਜਿਹੜੇ ਉਹ ਕਰਮਚਾਰੀ ਨੇ ਉਹਨਾਂ ਨੂੰ ਉਹ ਗੱਡੀਆਂ ਦਿੱਤੀਆਂ ਗਈਆਂ ਤਾਂ ਕਿ ਇਹ ਸਾਨੂੰ ਕਿਸੇ ਦੀ ਵੇਟ ਨਾ ਕਰਨੀ ਪਏ ਤੇ ਜਲਦੀ ਤੋਂ ਜਲਦੀ ਜਿਹੜਾ ਹੈ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਵੇ ਅੱਗੇ ਰੇਸ਼ਿਓ 70 ਵਿੱਚੋਂ ਰੋਜ਼ੀਆਂ 70 ਜਾਂਦਾ ਜਾਂਦੀਆਂ ਸੀ ਜਿਹੜੀ ਰੇਸ਼ਿਓ ਹੁਣ ਘਟ ਕੇ 7 ਤੇ ਆ ਗਈ ਹੈ ਤੇ ਇਸ ਦੇ ਨਾਲ ਨਾਲ ਜਿਹੜੇ ਅੰਦਰਲੀਆਂ ਸੜਕਾਂ ਨੇ ਇੱਥੇ ਕੋਈ ਫੋਰਸ ਨਹੀਂ ਹੈਗੀ ਤੇ ਇੱਥੇ ਲੋਕਾਂ ਨੂੰ ਆਪ ਹੀ ਅੱਗੇ ਆਣਾ ਪਣਾ ਹਰ ਚੀਜ਼ ਸਰਕਾਰ ਤੇ ਨਹੀਂ ਛੱਟੀ ਜਾ ਸਕਦੀ ਆਪਣੀ ਤੇ ਜਿਹੜੇ ਤੁਸੀਂ ਡਿਪਰਾਂ ਦੀ ਗੱਲ ਕੀਤੀ ਹੈ ਉਹ ਕਿੱਥੇ ਨਾ ਕਿੱਥੇ ਮਾਨ ਸਰਕਾਰ ਨੂੰ ਵੀ ਸੋਚਣਾ ਪੈਣਾ ਇਹਨਾਂ ਤੇ ਲਗਾਮ ਕਿਦਾਂ ਪਾਈ ਜਾਏ ਗਵਰਨਰ ਨੂੰ ਕਹਿ ਕੇ ਸਪੀਡ ਲਿਮਿਟ ਜਾਂ ਕੁਝ ਲਾਇਸੈਂਸ ਦੇਣ ਵੇਲੇ ਕੁਝ ਰੂਲਸ ਜਾਰੀ ਕਿਤੇ ਜਾਣ ਜਿੱਥੇ ਕਿਤੇ ਨਾ ਕਿੱਥੇ ਜਾਨਾਂ ਨੂੰ ਸੇਫ ਕੀਤਾ ਜਾ ਸਕੇ ਜਦੋਂ ਜਦੋਂ ਤੁਸੀਂ ਉਹ ਮੌਕੇ ਤੇ ਪਹੁੰਚੇ ਸੀ ਡਿਪਰ ਚਾਲਕ ਜਿਹੜਾ ਦੱਸਿਆ ਗਏ 4 ਵਜੇ ਸੀ ਜਾਂ ਕਿਸ ਤਰ੍ਹਾਂ ਦਾ ਦੇਖੋ ਉਸ ਟਾਈਮ ਮੈਂ ਜ਼ਿਆਦਾ ਕੁਝ ਨਾ ਦੇਖਿਆ ਨਾ ਮੈਂ ਸਿਰਫ ਉਸ ਟਾਈਮ ਮੈਂ ਦੇਖਿਆ ਕਿ ਉਹ ਲੇਡੀ ਕਿਦਾਂ ਤੜਫ ਰਹੀ ਸੀ ਉਹਦੀ ਏਜ ਕੁਝ ਨਹੀਂ ਸੀਗੀ ਸਾਨੂੰ ਸਿਰਫ ਉਹਨੂੰ ਕਿਤੇ ਨਾ ਕਿਤੇ ਕਰਕੇ ਹਸਪੀਟਲ ਪਹੁੰਚਾਣਾ ਸੀ ਇਸ ਕਰਕੇ ਜ਼ਿਆਦਾ ਨੌਲੇਜ ਨਹੀਂ ਹੈ ਕਿਸੇ ਦੀ ਸਾਡੇ ਐਮਐਲਏ ਦਲਜੀਤ ਸਿੰਘ ਭੋਲਾ ਦਲਜੀਤ ਸਿੰਘ ਭੋਲਾ ਕਰੇਵਾਲ ਜੀ ਨੂੰ ਮੈਂ ਅਪੀਲ ਕਰਨਾ ਚਾਹੂੰਗੀ ਜਿਹੜੇ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ ਹੈ ਤੇ ਉਹਨਾਂ ਦੇ ਨਾਲ ਖੜ ਕੇ ਉਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ ਠੀਕ ਹੈ ਹਾਦਸਾ ਵਾਪਰਿਆ ਟੀਪਰ ਨਾਲ ਇੱਕ ਲੇਡੀ ਤੇ ਟੀਪਰ ਚੜਾਇਆ ਗਿਆ ਕੀ ਮੰਗਦਾ ਸੀਗਾ ਉਹ ਸਵੇਰੇ ਤਰਾ ਮਿਲੀ ਸੀ ਕਿ ਵਰਦਮਾ ਚੌਂਕ 'ਚ ਐਕਸੀਡੈਂਟ ਹੋ ਗਿਆ ਸਾਡਾ ਸੇਵਤਾਰ ਸੇ ਮੌਕੇ ਤੇ ਗਿਆ ਸੀਗਾ ਇੱਕ ਮੈਡਮ ਸੀਗੀ ਕਿਰਤੀ ਰੋੜਾ ਜਿਸ ਨੂੰ ਸਕੂਲ 'ਚ ਪੜ੍ਹਾਉਂਦੇ ਸੀਗੇ ਉਹ ਐਕਟਰ ਤੇ ਆ ਰਹੀ ਸੀ ਉਹ ਟੀਪਰ ਦੇ ਥੱਲੇ ਆਨ ਨਾਲ ਨਾਲ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾ ਦਿੱਤਾ ਟਿੱਪਰ ਜਿਹੜਾ ਲਿਆ ਕੇ ਥਾਣੇ ਲੈ ਆਂਦਾ ਉਹਦੀ ਸਾਰੀ ਚੈੱਕੀ ਕਟ ਕਰ ਰਹੇ ਆ ਤਵਜੀਸ਼ ਗਰਾਂ ਸਾਰਾ ਕਰ ਦੇ ਰਹੇ ਸਰ ਕਿਤਾ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਦਸੀਗਾ ਇਹ ਟਿੱਪਰ ਡਰਾਈਵਰ ਹੁਣ ਆ ਬੁਲਾ ਰਹੇ ਅਸੀਂ ਸਾਡੀ ਉਹ ਓਨਰ ਦੇਖ ਰਹੇ ਆ ਬੁਲਾ ਕੇ ਓਨਰ ਨੂੰ ਬੁਲਾ ਕੇ ਸਰ ਡਰਾਈਵਰ ਨੂੰ ਪੇਸ਼ ਕਰਦੇ ਸਰ ਆਹ ਦਿਨ ਲਗਾਤਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਐਕਸੀਡੈਂਟ ਹੁੰਦੇ ਮੇਨ ਨਾਕੇ ਆ ਦੇ ਉੱਤੇ ਜਿੱਥੇ ਨਾਕੇ ਲੱਗੇ ਹੁੰਦੇ ਉੱਥੇ ਐਕਸੀਡੈਂਟ ਦੇ ਕਿਉਂ ਹੁੰਦੇ ਆ ਲਾਈਟ ਕਰਕੇ ਹੋ ਗਿਆ ਹਣਾ ਜਾਂ ਤਾਂ ਹੁਣ ਤਾਂ ਹੁਣ ਮੌਕੇ ਤੇ ਥੋੜਾ ਹੁਣ ਬਹੁਤ ਚੈੱਕੀ ਗੱਲ ਸਾਰੀ ਗੱਲ ਸਾਹਮਣੇ ਆਏ ਮਮਾ ਗੱਲ ਕੀ ਆ ਅੱਜ ਤੱਕ ਆਪਰੇ ਵਾਂ ਨੂੰ ਕੀ ਇਨਸਾਫ ਨਹੀਂ ਤੱਕ ਹੋ ਬਸ ਸੋਣਾ ਸੀ ਡਰਾਈਵਰ پکڑ ਕੇ ਸਾਰਾ ਪਰਚਾ ਦਰਜ ਕਰਾਂਗੇ ਜਿਵੇਂ ਸਾਰੀ ਕਾਨੂੰਨੀ ਕਾਰਵਾਈ ਅਮਲ ਚ ਲਿਆਓ ਠੀਕ ਆ ਸਰ